ਕੇ ਆਪਣੇ ਚੇਲਿਆਂ ਨੂੰ ਇਹ ਕਹਿ ਕੇ ਪੁੱਛਿਆ, ਜੋ ਲੋਕ ਮਨੁੱਖ ਦੇ ਪੁੱਤਰ ਨੂੰ ਕੀ ਆਖਦੇ ਹਨ?
ਹੂੰ ਹੂੰ
ਉਹ ਬੋਲੇ, ਕਈ ਤਾਂ ਯੂਹੰਨਾ ਬਪਤਿਸਮਾ ਦੇਣ ਵਾਲਾ ਕਹਿੰਦੇ ਹਨ ਅਤੇ ਕਈ ਏਲੀਆ ਅਤੇ ਕਈ ਯਿਰਮੀਯਾਹ ਜਾਂ ਨਬੀਆਂ ਵਿੱਚੋਂ ਕੋਈ।
ਹੂੰ ਹੂੰ
ਉਸਨੇ ਉਹਨਾਂ ਨੂੰ ਕਿਹਾ, ਪਰ ਤੁਸੀਂ ਮੈਨੂੰ ਕੀ ਕਹਿੰਦੇ ਹੋ ਜੋ ਮੈਂ ਕੌਣ ਹਾਂ?
ਬਸ ਜੀ। ਸੋ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਦੇ ਕੋਲ ਇੱਕ ਸਵਾਲ ਪੁੱਛਿਆ ਆ। ਅਹ ਪ੍ਰਭੂ ਯਿਸੂ ਮਸੀਹ ਚੇਲਿਆਂ ਦੇ ਕੋਲ ਕੀ ਪੁੱਛਿਆ? ਇੱਕ ਇੱਕ ਸਵਾਲ ਪੁੱਛਿਆ। ਅਸੀਂ ਵੇਖੀਏ ਬਾਈਬਲ ਦੇ ਵਿੱਚੋਂ ਤੇ ਬਹੁਤੇ ਲੋਕ ਪ੍ਰਭੂ ਯਿਸੂ ਮਸੀਹ ਦੇ ਕੋਲ ਸਵਾਲ ਲੈ ਕੇ ਆਉਂਦੇ ਆ, ਬਹੁਤੇ ਲੋਕ ਪ੍ਰਭੂ ਯਿਸੂ ਮਸੀਹ ਦੇ ਕੋਲੋਂ ਸਵਾਲ ਪੁੱਛਦੇ ਆ। ਪਰ ਇੱਥੇ ਪ੍ਰਭੂ ਯਿਸੂ ਮਸੀਹ ਨੇ ਕਿਹਦੇ ਕੋਲੋਂ ਸਵਾਲ ਪੁੱਛਿਆ? ਚੇਲਿਆਂ ਦੇ ਕੋਲੋਂ। ਇੱਥੇ ਪ੍ਰਭੂ ਯਿਸੂ ਮਸੀਹ ਨੇ ਕਿਹਦੇ ਕੋਲੋਂ ਸਵਾਲ ਪੁੱਛਿਆ? ਚੇਲਿਆਂ ਦੇ ਕੋਲੋਂ। ਸੋ ਪ੍ਰਭੂ ਯਿਸੂ ਮਸੀਹ ਚੇਲਿਆਂ ਦੇ ਕੋਲੋਂ ਸਵਾਲ ਪੁੱਛਦੇ ਆ। ਕੀ ਸਵਾਲ ਪੁੱਛਿਆ ਆ? ਕਿ ਲੋਕੀ ਮੇਰੇ ਬਾਰੇ ਕੀ ਕਹਿੰਦੇ ਆ? ਹਾਲੇਲੂਇਆ। ਆਓ ਅਸੀਂ ਆਪਣੇ ਵਚਨ ਨੂੰ ਅ, ਅੱਗੇ ਅ, ਲੈ ਕੇ ਜਾਵਾਂਗੇ, ਸਿੱਖਾਂਗੇ। ਉਸ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਅ, ਪ੍ਰਭੂ ਦੀ ਦਾਸੀ ਨਾਲ ਮਿਲ ਕੇ ਅੱਜ ਦੇ ਵਚਨਾਂ ਦੇ ਵਾਸਤੇ ਦੁਆ ਕਰੀਏ।
ਹਾਲੇਲੂਇਆ, ਹਾਲੇਲੂਇਆ। ਪਿਆਰੇ ਪਿਤਾ ਪਰਮੇਸ਼ਵਰ, ਮੈਂ ਤੁਹਾਡਾ ਸ਼ੁਕਰ ਧੰਨਵਾਦ ਕਰਦੀ ਖੁਦਾ ਪਰਮੇਸ਼ਰ ਅੱਜ ਦੇ ਦਿਨ ਵਾਸਤੇ।
ਧੰਨਵਾਦ, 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 ਧੰਨਵਾਦ।
ਖੁਦਾ ਪਰਮੇਸ਼ਰ ਆਪਣੇ ਕਦਮਾਂ 'ਚ ਲੈ ਆਇਆ ਖੁਦਾ ਪਰਮੇਸ਼ਰ। ਜਿੰਨੀ ਦੇਰ ਤੁਹਾਡੇ ਕਦਮਾਂ 'ਚ ਬੈਠੇ, ਤੁਹਾਡੀ ਕਿਰਪਾ ਦਇਆ ਮਰਜ਼ੀ ਅਨੁਸਾਰ ਹੋਵੇ ਖੁਦਾ ਪਰਮੇਸ਼ਰ। ਜਿੰਨੇ ਵੀ ਗੀਤ ਭਜਨ ਜ਼ਬੂਰ ਗਾਏ, ਤੂੰ ਆਪਣੇ ਸਿੰਘਾਸਨ ਕਬੂਲ ਕਰਨਾ ਖੁਦਾ ਪਰਮੇਸ਼ਰ। ਜਿੰਨੇ ਬੱਚੇ ਤੇਰੇ ਕਦਮਾਂ ਸਰ ਝੁਕਾਏ ਬੇਟੇ, ਹਰ ਇੱਕ ਨੂੰ ਆਸ਼ੀਸ਼ ਦੇਣਾ, ਬਰਕਤ ਦੇਣਾ, ਹਰ ਇੱਕ ਦੀ ਦਿਲ ਦੀ ਆਸ ਉਮੀਦ ਪੂਰਾ ਕਰਨਾ ਖੁਦਾ ਪਰਮੇਸ਼ਰ।
ਸ਼ੁਕਰ ਹੋ ਪਿਤਾ,
ਦੁਖੀ ਬਿਮਾਰ ਲਾਚਾਰਾਂ ਤੇ ਕਿਰਪਾ ਕਰਨਾ ਖੁਦਾ ਪਰਮੇਸ਼ਰ, ਆਪਣੀ ਕਿਰਪਾ ਨਾਲ ਸੰਭਾਲ ਕੇ ਰੱਖਣਾ ਖੁਦਾ ਪਰਮੇਸ਼ਰ। ਪਿਤਾ ਪਰ ਜਿਹੜੇ ਬੱਚੇ ਰਸਤੇ ਵਿੱਚ ਆ ਰਹੇ, ਹਰੇਕ ਤਰ੍ਹਾਂ ਰੁਕਾਵਟ ਨੂੰ ਦੂਰ ਕਰਕੇ ਇਸ ਜਗ੍ਹਾ ਤੇ ਪਹੁੰਚਣ ਬੜੀ ਮਦਦ ਤੇ ਸਹਾਇਤਾ ਕਰਨਾ ਖੁਦਾ ਪਰਮੇਸ਼ਰ।
ਧੰਨਵਾਦ, ਧੰਨਵਾਦ,
ਆਪਣੇ ਸੰਤਾਂ ਸੇਵਕਾਂ ਸਾਥ ਹੋਣਾ ਖੁਦਾ ਪਰਮੇਸ਼ਰ। ਰੂਹ ਦਾ ਦੁੱਗਣਾ ਮਸਹ ਦੇ ਕੇ ਇਸਤੇਮਾਲ ਕਰਨਾ ਖੁਦਾ ਪਰਮੇਸ਼ਰ।
ਧੰਨਵਾਦ, ਧੰਨਵਾਦ,
ਜੋ ਅੱਜ ਦਾ ਵਚਨ ਦੱਸਣ ਖੁਦਾ ਪਰਮੇਸ਼ਰ, ਸਾਡੇ ਜ਼ਿੰਦਗੀਆਂ ਦੇ ਬਿਹਤਰੀ ਵਾਸਤੇ ਖੁਦਾ ਪਰਮੇਸ਼ਰ। ਵਚਨ ਸੁਣ ਕੇ ਵਚਨਾਂ ਦੇ ਨਾਲ ਚੱਲਣ ਵਾਲਾ ਬਣਾਉਣਾ ਖੁਦਾ ਪਰਮੇਸ਼ਰ। ਸਾਡੇ ਜ਼ਿੰਦਗੀਆਂ ਦੇ ਕਮੀਆਂ ਘਟੀਆਂ ਦੂਰ ਕਰਨਾ ਖੁਦਾ ਪਰਮੇਸ਼ਰ। ਆਪਣੇ ਦਾਸ ਨੂੰ ਖੁਦਾ ਪਰਮੇਸ਼ਰ ਰੂਹ ਦਾ ਦੁੱਗਣਾ ਮਸਹ ਦੇ ਕੇ ਇਸਤੇਮਾਲ ਕਰਨਾ ਖੁਦਾ ਪਰਮੇਸ਼ਰ। ਪਿਤਾ ਪਰਮੇਸ਼ਰ, ਬੰਦਗੀ ਦੇ ਸਾਰੇ ਸਮੇਂ ਨੂੰ ਅਸੀਂ ਤੁਹਾਡੇ ਹੱਥ ਸੌਂਪਦੇ ਨੇ ਖੁਦਾ ਪਰਮੇਸ਼ਰ। ਇਸ ਜਗ੍ਹਾ ਤੇ ਸਾਡੀ ਨਹੀਂ ਤੁਹਾਡੀ ਮਰਜ਼ੀ ਪੂਰੀ ਹੋਏ ਪਿਤਾ ਪਰਮੇਸ਼ਰ। ਕਿਰਪਾ ਕਰ, ਦਇਆ ਕਰ, ਰਹਿਮ ਕਰ, ਫਜ਼ਲ ਕਰ, ਸਭ ਦਾ ਭਲਾ ਕਰ, ਦੁਆਵਾਂ ਸੁਣ ਕਬੂਲ ਕਰ, ਮੰਗਦੇ ਯਿਸੂ ਮਸੀਹ ਦੇ ਨਾਮ ਤੇ, ਆਮੀਨ।
ਆਮੀਨ। ਹਾਲੇਲੂਇਆ।
ਹਾਲੇਲੂਇਆ।
ਸੋ ਅਸੀਂ ਜਿਹੜਾ ਹਿੱਸਾ ਪੜ੍ਹਿਆ ਬਾਈਬਲ ਦੇ ਵਿੱਚੋਂ, ਉਹਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਚੇਲਿਆਂ ਕੋਲੋਂ ਇੱਕ ਪੁੱਛਿਆ ਸਵਾਲ ਕਿ ਲੋਕੀ ਮੇਰੇ ਬਾਰੇ ਕੀ ਕਹਿੰਦੇ ਆ। ਤੇ ਲੋਕਾਂ ਦਾ ਕੀ ਜਵਾਬ ਸੀਗਾ? ਅਹ ਚੇਲਿਆਂ ਦਾ ਕੀ ਜਵਾਬ ਸੀਗਾ? ਚੇਲਿਆਂ ਨੇ ਕਿਹਾ ਵੀ ਕੋਈ ਕਹਿੰਦਾ ਆ ਵੀ ਯੂਹੰਨਾ ਬਪਤਿਸਮਾ ਦੇਣ ਵਾਲਾ, ਤੇ ਕੋਈ ਕਹਿੰਦਾ ਵੀ ਐਲੀਆ ਆ, ਐਲੀਆ ਆ ਗਿਆ, ਤੇ ਕੋਈ ਕਹਿੰਦਾ ਵੀ ਯਰਮੀਆ, ਯਰਮੀਆ ਆ ਗਿਆ ਵਾਪਸ, ਹਨਾ। ਕਿਉਂਕਿ ਪ੍ਰਭੂ ਯਿਸੂ ਮਸੀਹ ਤੋਂ ਪਹਿਲਾਂ ਐਲੀਆ ਵੀ ਇਸ ਧਰਤੀ ਤੇ ਆ ਕੇ ਵਾਪਸ ਚਲੇ ਗਿਆ ਸੀਗਾ, ਅਸਮਾਨਾਂ ਦੇ ਉੱਤੇ ਜੀਂਦੇ ਜੀ ਚਲੇ ਗਿਆ। ਉਹ ਤੋਂ ਬਾਅਦ ਯਰਮੀਆ ਆਇਆ ਔਰ ਯਰਮੀਆ ਵੀ ਪ੍ਰਭੂ ਯਿਸੂ ਮਸੀਹ ਦੇ ਆਉਣ ਤੋਂ ਪਹਿਲਾਂ ਪਹਿਲਾਂ ਯਰਮੀਆ ਵੀ ਚਲੇ ਗਿਆ। ਔਰ ਪ੍ਰਭੂ ਯਿਸੂ ਮਸੀਹ ਦਾ ਇਸ ਸਵਾਲ ਪੁੱਛਣ ਤੋਂ ਪਹਿਲਾਂ ਯੂਹੰਨਾ ਦਾ ਵੀ ਜਿਹੜਾ ਸੀਗਾ, ਅ, ਯੂਹੰਨਾ ਦੀ ਵੀ ਮੌਤ ਹੋ ਚੁੱਕੀ ਸੀਗੀ। ਤੇ ਪ੍ਰਭੂ ਯਿਸੂ ਮਸੀਹ ਨੇ ਪੁੱਛਿਆ ਲੋਕੀ ਮੇਰੇ ਬਾਰੇ ਕੀ ਕਹਿੰਦੇ ਆ, ਤੇ ਚੇਲਿਆਂ ਨੇ ਕਿਹਾ ਵੀ ਇਸ ਤਰ੍ਹਾਂ ਦਾ ਅਸੀਂ ਲੋਕਾਂ ਦੇ ਕੋਲੋਂ ਅ, ਸੁਣਿਆ ਆ, ਕੋਈ ਯੂਹੰਨਾ ਕਹਿ ਰਿਹਾ, ਕੋਈ ਯਰਮੀਆ ਕਹਿ ਰਿਹਾ, ਕੋਈ ਐਲੀਆ ਕਹਿ ਰਿਹਾ, ਹੈ ਨਾ। ਇਹ ਲੋਕੀ ਇਸ ਤਰ੍ਹਾਂ ਕਹਿੰਦੇ ਆ। ਇੱਕ ਸਵਾਲ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਅਸੀਂ ਪ੍ਰਭੂ ਯਿਸੂ ਮਸੀਹ ਨੂੰ ਕੀ ਕਹਿੰਦੇ ਆ?
ਯਿਸੂ ਖੁਦਾਵੰਦ ਆ, ਸਾਡਾ ਜਿੰਦਾ ਪਰਮੇਸ਼ਰ ਆ, ਸਾਡਾ ਰੱਬ ਹੀ ਉਹ ਆ।
ਆਮੀਨ। ਹੋਰ ਹੋਰ ਕੋਈ? ਪ੍ਰਭੂ ਯਿਸੂ ਮਸੀਹ ਪਰਮੇਸ਼ਵਰ ਹੀ ਹੈ, ਕਿਉਂਕਿ ਪਰਮੇਸ਼ਰ ਦਾ ਪੁੱਤਰ ਆ ਔਰ ਪਰਮੇਸ਼ਰ ਨੇ ਘੱਲਿਆ। ਔਰ ਪ੍ਰਭੂ ਯਿਸੂ ਮਸੀਹ ਜਿਹਨੇ ਮੈਨੂੰ ਵੇਖਿਆ ਉਹਨੇ ਪਿਤਾ ਨੂੰ ਵੇਖਿਆ ਸੀ, ਇੱਥੋਂ ਚੱਲਿਆ।
ਜਿੱਦਾਂ
ਸੋ ਹੋਰ ਅਸੀਂ ਕੀ ਸਿੱਖਦੇ ਹਾਂ ਪ੍ਰਭੂ ਦੇ ਵਚਨਾਂ ਦੇ ਵਿੱਚੋਂ ਕਿ ਪ੍ਰਭੂ ਯਿਸੂ ਮਸੀਹ ਕੌਣ ਆ? ਕੋਈ ਹੋਰ ਦੱਸ ਸਕਦਾ ਪ੍ਰਭੂ ਯਿਸੂ ਮਸੀਹ ਕੌਣ ਆ? ਕਿਉਂ ਰਫੀ? ਪ੍ਰਭੂ ਯਿਸੂ ਮਸੀਹ ਕੌਣ ਹੈ? ਪ੍ਰਭੂ ਯਿਸੂ ਮਸੀਹ ਸਾਡਾ ਮੁਕਤੀਦਾਤਾ ਆ। ਬੋਲੋ ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਸਾਡਾ ਮੁਕਤੀਦਾਤਾ ਆ। ਪ੍ਰਭੂ ਯਿਸੂ ਮਸੀਹ ਸਾਡਾ ਚੰਗਾ ਕਰਨ ਵਾਲਾ ਆ। ਪ੍ਰਭੂ ਯਿਸੂ ਮਸੀਹ ਸਾਡਾ ਸ਼ਾਫੀ ਆ। ਪ੍ਰਭੂ ਯਿਸੂ ਮਸੀਹ ਸਾਨੂੰ ਜ਼ੋਰ ਦੇਣ ਵਾਲਾ, ਬਲ ਦੇਣ ਵਾਲਾ ਆ। ਔਰ ਪ੍ਰਭੂ ਯਿਸੂ ਮਸੀਹ ਸਾਡਾ ਪਰਮੇਸ਼ਵਰ ਆ ਔਰ ਸਾਨੂੰ ਵਾਅਦੇ ਦੇਣ ਵਾਲਾ ਸਾਡਾ ਪਰਮੇਸ਼ਵਰ, ਜਿਹੜਾ ਸਾਨੂੰ ਵਾਅਦੇ ਦੇ ਕੇ ਪ੍ਰਭੂ ਯਿਸੂ ਮਸੀਹ ਸਵਰਗਾਂ ਦੇ ਵਿੱਚ ਲੈ ਕੇ ਜਾਣ ਵਾਲਾ ਆ। ਆਮੀਨ। ਬੋਲੋ ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਆਦਿ ਤੋਂ ਹੀ ਆ। ਪ੍ਰਭੂ ਯਿਸੂ ਮਸੀਹ ਰਾਜਿਆਂ ਦਾ ਰਾਜਾ ਤੇ ਪ੍ਰਭੂ ਯਿਸੂ ਮਸੀਹ ਪ੍ਰਭੂਆਂ ਦਾ ਪ੍ਰਭੂ। ਯਿਸੂ ਮਸੀਹ ਅਜ਼ਾਲੀਆਂ ਦਾ ਅਜ਼ਾਲੀ ਆ ਤੇ ਪ੍ਰਭੂ ਯਿਸੂ ਮਸੀਹ ਗੁਰੂਆਂ ਦਾ ਗੁਰੂ ਆ। ਸੋ ਪ੍ਰਭੂ ਯਿਸੂ ਮਸੀਹ ਦੇ ਬਾਰੇ ਪਰਮੇਸ਼ਰ ਨੇ ਕਿਹਾ ਕਿ ਇਹ ਮੇਰਾ ਇਕਲੌਤਾ ਪੁੱਤਰ ਹੈ ਜਿਸ ਤੋਂ ਮੈਂ ਪ੍ਰਸੰਨ ਆ। ਪ੍ਰਭੂ ਯਿਸੂ ਮਸੀਹ ਤੋਂ ਪਰਮੇਸ਼ਵਰ ਵੀ ਪ੍ਰਸੰਨ ਆ, ਖੁਸ਼ ਆ। ਕਿਉਂਕਿ ਕਿਉਂ ਖੁਸ਼ ਆ ਪਤਾ? ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਪਰਮੇਸ਼ਰ ਦੀ ਮਰਜ਼ੀ ਨੂੰ ਮੰਨਿਆ ਆ। ਬੋਲੋ ਹਾਲੇਲੂਇਆ। ਤੇ ਪਰਮੇਸ਼ਵਰ ਉਹਨਾਂ ਤੋਂ ਖੁਸ਼ ਹੁੰਦਾ ਜਿਹੜੇ ਪਰਮੇਸ਼ਰ ਦੀ ਮਰਜ਼ੀ ਨੂੰ ਮੰਨਦੇ ਆ।
ਕਰਦੇ ਆ, ਮੰਨਦੇ ਆ।
ਪਹਿਲਾ ਯੋਹੰਨਾ ਦੋ ਬਾਬ ਦੇ ਵਿੱਚ ਲਿਖਿਆ ਹੋਇਆ ਕਿ ਜਿੰਨੇ ਪਰਮੇਸ਼ਰ ਦੀ ਮਰਜ਼ੀ ਉੱਤੇ ਚੱਲਦੇ ਆ ਉਹ ਸਦਾ ਤੀਕਰ ਕਾਇਮ ਰਹਿੰਦੇ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਜਿਹੜੇ ਉਹਦੀ ਮਰਜ਼ੀ ਨੂੰ ਮੰਨਦੇ ਆ ਉਹ ਸਦਾ ਤੀਕਰ ਕੀ ਹੁੰਦੇ ਆ? ਕਾਇਮ ਰਹਿੰਦੇ ਆ। ਤੇ ਉਹਦੀ ਮਰਜ਼ੀ ਦੇ ਵਿੱਚ ਕੀ ਕੁਛ ਆਉਂਦਾ ਭਲਾ? ਪ੍ਰਭੂ ਦੀ ਮਰਜ਼ੀ ਦੇ ਵਿੱਚ ਕੀ ਕੁਛ ਆਉਂਦਾ? ਪ੍ਰਭੂ ਦੀ ਮਰਜ਼ੀ ਦੇ ਵਿੱਚ ਸਾਡੀ ਸਾਡਾ ਆਨੰਦ ਆਉਂਦਾ ਆ, ਸਾਡਾ ਦੁੱਖ ਵੀ ਆਉਂਦਾ ਆ, ਸਾਡੀਆਂ ਮੁਸੀਬਤਾਂ ਵੀ ਆਉਂਦੀਆਂ। ਕਹਿਣ ਦਾ ਮਤਲਬ ਅਸੀਂ ਮੁਸੀਬਤਾਂ ਦੇ ਵਿੱਚ ਵੀ ਕਹਿਣਾ ਕਿ ਪ੍ਰਭੂ ਤੇਰੀ ਮਰਜ਼ੀ ਪੂਰੀ ਹੋਵੇ। ਅਸੀਂ ਆਨੰਦ ਦੇ ਵਿੱਚ ਵੀ ਕਹਿਣਾ ਕਿ ਖੁਦਾਵੰਦ ਤੇਰੀ ਮਰਜ਼ੀ ਪੂਰੀ ਹੋਵੇ। ਅਸੀਂ ਕੋਈ ਵੀ ਕਾਰਜ ਸ਼ੁਰੂ ਕਰਨਾ ਆ ਉਹਦੇ ਵਿੱਚ ਵੀ ਅਸੀਂ ਕਹਿਣਾ ਪ੍ਰਭੂ ਤੇਰੀ ਮਰਜ਼ੀ ਪੂਰੀ ਹੋਵੇ। ਇਹ ਅਸੀਂ ਕਿੱਥੋਂ ਸਿੱਖਿਆ ਭਲਾ? ਇਹ ਅਸੀਂ ਪ੍ਰਭੂ ਯਿਸੂ ਮਸੀਹ ਦੇ ਕੋਲੋਂ ਹੀ ਸਿੱਖਿਆ ਆ। ਕਿਉਂਕਿ ਪ੍ਰਭੂ ਯਿਸੂ ਮਸੀਹ ਜਦੋਂ ਸਲੀਬ ਤੇ ਚੜ੍ਹਾਇਆ ਜਾਣਾ ਸੀਗਾ ਤੇ ਪ੍ਰਭੂ ਯਿਸੂ ਮਸੀਹ ਨੇ ਪ੍ਰਾਰਥਨਾ ਕੀਤੀ। ਜਦੋਂ ਪ੍ਰਾਰਥਨਾ ਕੀਤੀ ਤੇ ਪ੍ਰਭੂ ਯਿਸੂ ਮਸੀਹ ਨੇ ਇੱਕ ਪਿਆਲਾ ਵੇਖਿਆ ਤੇ ਪਿਆਲਾ ਜਦੋਂ ਵੇਖਿਆ ਪ੍ਰਭੂ ਯਿਸੂ ਮਸੀਹ ਨੇ ਤੇ ਉਸ ਪਿਆਲੇ ਨੂੰ ਵੇਖ ਕੇ ਪ੍ਰਭੂ ਯਿਸੂ ਮਸੀਹ ਨੇ ਪਿਤਾ ਨੂੰ ਕਿਹਾ ਕਿ ਖੁਦਾਵੰਦ ਇਹ ਤੇਰੀ ਮਰਜ਼ੀ ਪੂਰੀ ਹੋਵੇ, ਹੋ ਸਕੇ ਤਾਂ ਇਹ ਪਿਆਲਾ ਮੇਰੇ ਤੋਂ ਟਲ ਜਾਵੇ। ਪਿਆਲੇ ਵਿੱਚ ਕੀ ਸੀਗਾ? ਪਿਆਲੇ ਵਿੱਚ ਸਲੀਬੀ ਮੌਤ ਸੀਗੀ। ਪਿਆਲੇ ਵਿੱਚ ਸੀਗਾ ਕੀ ਸੀਗਾ? ਪਿਆਲੇ ਦੇ ਵਿੱਚ ਦੁੱਖ ਸੀਗੇ। ਪਿਆਲੇ ਦੇ ਵਿੱਚ ਉਹ ਮੁਸੀਬਤਾਂ ਸੀਗੀਆਂ ਜਿਹੜੀਆਂ ਪ੍ਰਭੂ ਯਿਸੂ ਮਸੀਹ ਨੇ ਰਸਤੇ ਦੇ ਵਿੱਚ ਜਾ ਜਾ ਕੇ ਸਲੀਬ ਤੱਕ ਪਹੁੰਚਣਾ ਸੀਗਾ। ਉਹ ਸਾਰੇ ਦੁੱਖ ਦਰਦ, ਕੋੜਿਆਂ ਦੀ ਮਾਰ, ਕੰਡਿਆਂ ਦਾ ਤਾਜ, ਪਸਲੀ 'ਚ ਭਾਲਾ ਮਾਰਿਆ ਜਾਣਾ, ਇਹ ਸਾਰੇ ਜਿਹੜੇ ਦੁੱਖ ਸੀਗੇ ਉਸ ਪਿਆਲੇ ਦੇ ਵਿੱਚ ਹੀ ਸੀਗੇ। ਬੋਲੋ ਹਾਲੇਲੂਇਆ। ਅਗਰ ਸਾਨੂੰ ਐਸਾ ਪਿਆਲਾ ਪੀਣ ਵਾਸਤੇ ਮਿਲ ਜਾਵੇ ਤੇ ਆਪਾਂ ਕੀ ਕਰਾਂਗੇ?
ਹੈ ਨਾ? ਅਸੀਂ ਇਨਸਾਨ ਹੈ ਨਾ, ਪਹਿਲੀ ਵਾਰ ਤਾਂ ਅਸੀਂ ਪਰੇਸ਼ਾਨ ਹੋ ਜਾਵਾਂਗੇ, ਨਹੀਂ ਪਈਏ। ਪਰ ਜਿਨ੍ਹਾਂ ਨੇ ਜਿਨ੍ਹਾਂ ਨੇ ਆਪਣੇ ਆਪ ਸਮਰਪਣ ਕੀਤਾ ਹੋਇਆ, ਜਿਨ੍ਹਾਂ ਨੇ ਆਪਣੇ ਆਪ ਨੂੰ ਪਰਮੇਸ਼ਰ ਦੇ ਹੱਥਾਂ ਵਿੱਚ ਸੌਂਪਿਆ ਹੋਇਆ, ਜਿਨ੍ਹਾਂ ਨੇ ਆਪਣੇ ਆਪ ਨੂੰ ਪ੍ਰਭੂ ਦੇ ਹੱਥਾਂ ਵਿੱਚ ਸੌਂਪਿਆ ਹੋਇਆ, ਜਿਨ੍ਹਾਂ ਨੇ ਪੂਰਾ ਸਮਰਪਣ ਕੀਤਾ ਹੋਇਆ ਆ, ਉਹ ਫਿਰ ਕਹਿੰਦੇ, ਪਿਤਾ ਮੇਰੀ ਨਹੀਂ ਤੇਰੀ ਮਰਜ਼ੀ, ਤੇਰੀ ਮਰਜ਼ੀ ਪੂਰੀ ਹੋਵੇ।
ਇਹ ਦੁਆ ਤੇ ਆ।
ਇਹੋ ਹੀ ਦੁਆ ਹੈ। ਇਹ ਹਿੱਸਾ ਆਪਣਾ ਅੱਜ ਇਹ ਵਿੱਚ ਆ ਗਿਆ। ਮੈਂ ਦੱਸਣਾ ਚਾਹੁੰਦਾ ਕਿ ਗੁੱਡ ਫਰਾਈਡੇ ਜਿਹੜਾ ਆ ਉਹ ਆ ਰਿਹਾ ਆ। ਗੁੱਡ ਫਰਾਈਡੇ ਦੇ ਦਿਨ ਪ੍ਰਭੂ ਯਿਸੂ ਮਸੀਹ ਸਲੀਬ ਤੇ ਚੜ੍ਹਾਏ ਗਏ ਸੀਗੇ। ਸੋ ਆਪਾਂ ਗੁੱਡ ਫਰਾਈਡੇ ਦੀ ਮੀਟਿੰਗ ਇਸ ਜਗ੍ਹਾ ਤੇ ਜ਼ਰੂਰ ਕਰਾਂਗੇ। ਈਸਟਰ ਨੂੰ ਤਾਂ ਚਲੋ ਐਤਵਾਰ ਹੀ ਆ ਜਾਂਦਾ ਆ, ਤੇ ਪਰ ਅਸੀਂ ਗੁੱਡ ਫਰਾਈਡੇ ਜਿਹੜੀ ਮੀਟਿੰਗ ਹੈ ਸ਼ੁੱਕਰਵਾਰ ਦੀ, ਉਹ ਵੀ ਅਸੀਂ ਇਸ ਜਗ੍ਹਾ ਤੇ ਮੀਟਿੰਗ ਕਰਾਂਗੇ। ਸੋ ਜਿੰਨੇ ਆ ਸਕਦੇ ਆ ਉਹ ਜ਼ਰੂਰ ਪਹੁੰਚਣ ਇਸ ਜਗ੍ਹਾ ਦੇ ਉੱਪਰ, ਤੇ ਗੁੱਡ ਫਰਾਈਡੇ ਦੀ ਮੀਟਿੰਗ ਜਿਹੜੀ ਆਪਾਂ ਇਸ ਜਗ੍ਹਾ ਤੇ, ਹਾਂਜੀ, ਪ੍ਰਭੂ ਯਿਸੂ ਮਸੀਹ ਦੀ ਸਲੀਬੀ ਮੌਤ ਦੇ ਬਾਰੇ ਅਸੀਂ ਸਿੱਖਾਂਗੇ ਕਿ ਸਲੀਬੀ ਮੌਤ ਦੇ ਵਿੱਚ ਕੀ ਕੁਛ ਸੀਗਾ। ਸੋ ਪ੍ਰਭੂ ਯਿਸੂ ਮਸੀਹ ਦੇ ਉਸ ਹਿੱਸੇ ਨੂੰ ਅਸੀਂ ਸਿੱਖਦੇ ਪਏ ਹਾਂ ਜਿਸ ਹਿੱਸੇ ਵਿੱਚ ਪ੍ਰਭੂ ਯਿਸੂ ਨੇ ਚੇਲਿਆਂ ਕੋਲੋਂ ਪੁੱਛਿਆ ਕਿ ਲੋਕ ਮੇਰੇ ਬਾਰੇ ਕੀ ਕਹਿੰਦੇ ਆ। ਸੋ ਪ੍ਰਭੂ ਯਿਸੂ ਮਸੀਹ ਨੂੰ ਕਿਹਾ ਕਿ ਲੋਕੀ ਕਹਿੰਦੇ ਸੀ ਕਿ ਯੋਹੰਨਾ ਹੀ ਆ, ਯੋਹੰਨਾ ਵਾਪਸ ਆ ਗਿਆ, ਉਹਦੇ ਬਾਰੇ ਆਪਾਂ ਸਿੱਖ ਲਿਆ। ਫਿਰ ਕਹਿੰਦੇ ਸੀਗੇ ਕਿ ਐਲੀਆ ਆ, ਐਲੀਆ ਬਾਰੇ ਆਪਾਂ ਸਿੱਖਦੇ ਆ ਰਹੇ ਹਾਂ। ਸੋ ਐਲੀਆ ਬਾਰੇ ਆਪਾਂ ਸਿੱਖਿਆ ਸੀਗਾ ਕਿ ਐਲੀਆ ਨੇ ਇੱਕ ਸੰਦੇਸ਼ ਦਿੱਤਾ ਲੋਕਾਂ ਨੂੰ ਕਿ ਤੁਸੀਂ ਭਾਈ ਦੋ ਖਿਆਲਾਂ ਉੱਤੇ ਲੰਗੜਾ ਕੇ ਨਾ ਚੱਲੋ। ਅਸੀਂ ਚੱਲਣਾ ਹੈ ਤਾਂ ਦੋ ਖਿਆਲਾਂ ਉੱਤੇ ਨਹੀਂ ਚੱਲਣਾ, ਇੱਕੋ ਹੀ ਸਾਡਾ ਖਿਆਲ ਹੋਣਾ ਚਾਹੀਦਾ ਯਿਸੂ ਮਸੀਹ, ਇੱਕੋ ਸਾਡਾ ਖਿਆਲ ਹੋਣਾ ਚਾਹੀਦਾ ਆ ਪਰਮੇਸ਼ਵਰ, ਇੱਕੋ ਸਾਡਾ ਖਿਆਲ ਹੋਣਾ ਚਾਹੀਦਾ ਆ ਕਿ ਯੀਸ਼ੂ ਮਸੀਹ। ਬੋਲੋ ਹਾਲੇਲੂਇਆ। ਦੂਸਰਾ ਸਾਡਾ ਖਿਆਲ ਨਹੀਂ ਹੋਣਾ ਚਾਹੀਦਾ, ਦੂਜਾ ਕੋਈ ਖਿਆਲ ਸਾਡੇ ਅੰਦਰ ਹੋਣਾ ਹੋਣਾ ਨਹੀਂ ਚਾਹੀਦਾ। ਸੋ ਐਲੀਆ ਨੇ ਕਿਹਾ ਤੁਸੀਂ ਲੰਗੜਾ ਕੇ ਦੋ ਖਿਆਲਾਂ ਉੱਤੇ ਕਿਉਂ ਚੱਲਦੇ ਆ? ਇਹ ਕਿਹਨਾਂ ਵਾਸਤੇ ਸਵਾਲ, ਕਿਹਨਾਂ ਵਾਸਤੇ ਗੱਲ ਕਹੀ ਐਲੀਆ ਨੇ? ਇਸਰਾਈਲੀਆਂ ਵਾਸਤੇ, ਯਹੂਦੀਆਂ ਦੇ ਵਾਸਤੇ, ਕਿਉਂਕਿ ਯਹੂਦੀ ਲੋਕ ਹੀ ਰਾਜਾ ਆਹਾਬ ਦੀ ਅਗਵਾਈ ਦੇ ਵਿੱਚ ਜਿਹੜੇ ਸੀਗੇ ਉਹ ਵਿਗੜ ਗਏ ਤੇ ਉਹਨਾਂ ਨੇ ਬਆਲ ਦੇਵਤਾ ਦੀ ਪੂਜਾ ਕਰਨੀ ਸ਼ੁਰੂ ਸ਼ੁਰੂ ਕਰ ਦਿੱਤੀ। ਸੋ ਐਲੀਆ ਨੇ ਬੜੀ ਦਲੇਰੀ ਨਾਲ ਪ੍ਰਚਾਰ ਕੀਤਾ। ਇਸੇ ਕਰਕੇ ਪ੍ਰਭੂ ਯਿਸੂ ਮਸੀਹ ਨੂੰ ਵੀ ਲੋਕੀ ਐਲੀਆ ਸਮਝਦੇ ਸੀਗੇ, ਕਿਉਂਕਿ ਜਿਵੇਂ ਐਲੀਆ ਨੇ ਦਲੇਰੀ ਦਿਖਾਈ ਉੱਦਾਂ ਹੀ ਪ੍ਰਭੂ ਯਿਸੂ ਮਸੀਹ ਵੀ ਦਲੇਰੀ ਦਲੇਰੀ ਦਿਖਾਉਂਦੇ ਸੀ। ਸੋ ਅਸੀਂ ਸਿੱਖਿਆ ਸੀਗਾ ਕਿ ਜਦੋਂ ਉਸ ਜਗ੍ਹਾ ਦੇ ਉੱਪਰ ਦੋ ਜਿਹੜੀਆਂ ਸੀ ਜਗਵੇਦੀਆਂ ਬਣਾਈਆਂ ਗਈਆਂ, ਐਲੀਆ ਔਰ ਬਆਲ ਦੇਵਤਾ ਦੇ ਨਬੀਆਂ ਦੇ ਵਿੱਚ ਜਿਹੜੀਆਂ ਸੀਗੀਆਂ ਦੋ ਜਗਵੇਦੀਆਂ ਬਣਾਈਆਂ ਗਈਆਂ, ਤੇ ਐਲੀਆ ਦੀ ਜਗਵੇਦੀ ਜਿਹੜੀ ਐਲੀਆ ਨੇ ਜਗਵੇਦੀ ਬਣਾਈ ਸੀਗੀ ਉਹ ਬੜੀ ਰਿਸਪੈਕਟ ਦੇ ਨਾਲ ਉਸਨੇ ਉਸ ਨੂੰ ਜਿਹੜਾ ਪਾਣੀ ਦੇ ਨਾਲ ਸ਼ੁੱਧ ਕੀਤਾ, ਉਸ ਦੀ ਮੁਰੰਮਤ ਕੀਤੀ, ਰਿਪੇਅਰ ਕੀਤੀ। ਪਰ ਜਿਹੜੇ ਬਆਲ ਦੇਵਤਾ ਦੇ ਨਬੀ ਸੀਗੇ ਉਹਨਾਂ ਨੇ ਸਿੱਧੀ ਸਿੱਧੀ ਜਗਵੇਦੀ ਬਣਾਈ ਤੇ ਫਟਾਫਟ ਉੱਤੇ ਭੇਟ ਚੜਾਈ ਤੇ ਉਹ ਲਲਕਾਰੇ ਮਾਰੇ ਉਹਨਾਂ ਨੇ, ਉਹਨਾਂ ਨੇ ਬੜਾ ਪੁਕਾਰਿਆ ਪਰ ਉਹਨਾਂ ਦਾ ਦੇਵਤਾ ਆਇਆ ਨਹੀਂ, ਨਕਲੀ ਦੇਵਤਾ ਜਿਹੜਾ ਸੀਗਾ ਉਹ ਆਇਆ ਉਹ ਆਇਆ ਨਹੀਂ। ਪਰ ਜਦੋਂ ਐਲੀਆ ਨੇ ਪੁਕਾਰਿਆ, ਐਲੀਆ ਨੇ ਜਦੋਂ ਪੁਕਾਰਿਆ ਤੇ ਐਲੀਆ ਦੀ ਪੁਕਾਰ ਦੇ ਨਾਲ ਪਰਮੇਸ਼ਵਰ ਨੇ ਅਸਮਾਨਾਂ ਤੋਂ ਅੱਗ ਘੱਲ ਦਿੱਤੀ। ਬੋਲੋ ਹਾਲੇਲੂਇਆ। ਕਿਸੇ ਵੀ ਤਰ੍ਹਾਂ ਦੇ ਨਾਲ ਉਸ ਜਗ੍ਹਾ ਦੇ ਉੱਪਰ ਅੱਗ ਨੂੰ ਜਲਾਉਣ ਦਾ ਯਤਨ ਨਹੀਂ ਕੀਤਾ ਗਿਆ। ਉਸ ਜਗ੍ਹਾ ਦੇ ਉੱਪਰ ਅੱਗ ਆਈ ਤੇ ਅੱਗ ਕਿੱਥੋਂ ਆਈ? ਅੱਗ ਕਿੱਥੋਂ ਆਈ?
ਅਸਮਾਨ ਤੋਂ, ਅਸਮਾਨ
ਅਸਮਾਨਾਂ ਤੋਂ ਅੱਗ ਆਈ ਹੈ ਨਾ। ਉਸ ਅੱਗ ਨੇ ਆ ਕੇ ਜਗਵੇਦੀ ਨੂੰ ਜਲਾ ਦਿੱਤਾ ਤੇ ਜਿਹੜੀ ਭੇਟ ਸੀਗੀ ਉਹ ਸਵੀਕਾਰ ਹੋ ਗਈ। ਕਿਹਦੀ ਭੇਟ ਸਵੀਕਾਰ ਹੋਈ?
ਤੇਰੀ।
ਐਲੀਆ ਦੀ। ਜਿਵੇਂ ਅਸੀਂ ਉਤਪਤੀ ਦੀ ਕਿਤਾਬ ਵਿੱਚ ਪੜ੍ਹਦੇ ਹਾਂ, ਉਹ ਜਗ੍ਹਾ ਦੋ ਭਰਾਵਾਂ ਨੇ ਵੀ ਇਸੇ ਤਰ੍ਹਾਂ ਕੀਤਾ ਤੇ ਦੋ ਭਰਾਵਾਂ ਵਿੱਚੋਂ ਇੱਕ ਭਰਾ ਦੀ ਜਿਹੜੀ ਸੀਗੀ ਭੇਟ ਸਵੀਕਾਰ ਹੋਈ, ਇੱਕ ਦੀ ਭੇਟ ਸਵੀਕਾਰ ਹੋਈ ਹੋਈ ਨਹੀਂ, ਕਿਉਂਕਿ ਬਦੀਆਂ ਵਾਲੀ ਭੇਟ ਨੂੰ ਪਰਮੇਸ਼ਰ ਸਵੀਕਾਰ ਕਰਦਾ ਨਹੀਂ, ਖੋਟ ਵਾਲੀ ਭੇਟ ਨੂੰ ਪਰਮੇਸ਼ਰ ਸਵੀਕਾਰ ਕਰਦਾ ਨਹੀਂ, ਔਰ ਉਹਨਾਂ ਦੀ ਭੇਟ ਨੂੰ ਸਵੀਕਾਰ ਕਰਦਾ ਜਿਨ੍ਹਾਂ ਨੇ ਸਮਰਪਣ ਕੀਤਾ ਹੋਇਆ, ਜਿਨ੍ਹਾਂ ਨੇ ਪਰਮੇਸ਼ਵਰ ਦੇ ਹੱਥਾਂ ਵਿੱਚ ਆਪਣੇ ਆਪ ਨੂੰ ਸੌਂਪਿਆ ਹੋਇਆ।
ਨਹੀਂ। ਨਹੀਂ। ਨਹੀਂ।
ਉਸ ਜਗ੍ਹਾ ਤੇ ਜਦੋਂ ਉਹ ਅੱਗ ਅਸਮਾਨਾਂ ਤੋਂ ਉਤਰੀ, ਇਹਦਾ ਮਤਲਬ ਅੱਗ ਜਿਹੜੀ ਆ ਉਹ ਅਸਮਾਨਾਂ ਦੇ ਉੱਪਰ ਕੰਟਰੋਲ ਕਰਕੇ ਰੱਖੀ ਹੋਈ ਹੈ ਪਰਮੇਸ਼ਵਰ ਨੇ। ਆਮੀਨ, ਬੋਲੋ ਹਾਲੇਲੂਇਆ।
ਹਾਲੇਲੂਇਆ।
ਸਾਰੀ ਅੱਗ ਦੇ ਉੱਤੇ ਕਿਹਦਾ ਕੰਟਰੋਲ ਆ? ਪਰਮੇਸ਼ਵਰ ਦਾ।
ਪਰਮੇਸ਼ਰ।
ਜਦੋਂ ਸ਼ਦਰਕ, ਮੇਸ਼ਕ ਤੇ ਅਬਦਨਗੋ ਨੂੰ ਅੱਗ ਦੀਆਂ ਬਲਦੀਆਂ ਭੱਠੀਆਂ ਵਿੱਚ ਸੁੱਟ ਦਿੱਤਾ ਗਿਆ, ਉੱਥੇ ਵੀ ਅੱਗ ਦੇ ਸੇਕ ਉੱਤੇ ਕਿਹਨੇ ਕੰਟਰੋਲ ਕੀਤਾ?
ਪਰਮੇਸ਼ਰ।
ਪਰਮੇਸ਼ਵਰ ਨੇ। ਇਹਦਾ ਮਤਲਬ ਕੁਦਰਤ ਦੇ ਉੱਤੇ ਕੰਟਰੋਲ ਕਿਹਦਾ ਆ? ਪਰਮੇਸ਼ਵਰ ਦਾ। ਇਹੋ ਹੀ ਗੱਲ ਐਲੀਆ ਲੋਕਾਂ ਨੂੰ ਸਮਝਾਉਣੀ ਚਾਹੁੰਦਾ ਸੀਗਾ ਕਿ ਕੁਦਰਤ ਦਾ ਪਰਮੇਸ਼ਵਰ, ਕੁਦਰਤ ਦਾ ਮਾਲਿਕ ਬਾਆਲ ਦੇਵਤਾ ਨਹੀਂ ਆ, ਬਲਕਿ ਕੁਦਰਤ ਦਾ ਮਾਲਿਕ ਕੌਣ ਆ? ਯਹੋਵਾ ਪਰਮੇਸ਼ਵਰ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਤੇ ਯਹੋਵਾ ਪਰਮੇਸ਼ਵਰ ਸਾਰੀ ਕੁਦਰਤ ਦੇ ਉੱਤੇ ਕੰਟਰੋਲ ਕਰਕੇ ਰੱਖਿਆ ਹੋਇਆ। ਜਦੋਂ ਉਸ ਜਗ੍ਹਾ ਦੇ ਉੱਪਰ ਅੱਗ ਉਤਰੀ ਆ ਤੇ ਉਸ ਜਗ੍ਹਾ ਦੇ ਉੱਪਰ ਉਸ ਭੇਟ ਨੂੰ ਸਵੀਕਾਰ ਕਰ ਲਿਆ ਗਿਆ। ਉਸ ਤੋਂ ਅਗਲਾ ਹਿੱਸਾ ਅਸੀਂ ਪੜਾਂਗੇ, ਪਹਿਲਾ ਰਾਜਾ, ਰਾਜਿਆਂ ਦੀ ਕਿਤਾਬ ਪਹਿਲਾ ਰਾਜਾ, ਉਸ ਦਾ ਅਠਾਰਾਂ ਬਾਬ, ਉਸ ਦੀ ਇਕਤਾਲੀ ਆਇਤ ਤੋਂ ਅਸੀਂ ਪੜਾਂਗੇ। ਇਕਤਾਲੀ, ਚਾਲੀ ਤੱਕ ਅਸੀਂ ਪੜ੍ਹ ਲਿਆ ਸੀਗਾ ਔਰ ਇਕਤਾਲੀ ਆਇਤ ਤੋਂ ਪੜ੍ਹਨਾ ਅਸੀਂ ਜਿਹੜਾ ਸ਼ੁਰੂ ਕਰਾਂਗੇ।
ਤਦ ਏਲੀਆ ਨੇ ਅਹਾਬ ਨੂੰ ਆਖਿਆ, ਚੜ੍ਹ ਜਾ ਅਤੇ ਖਾ ਪੀ, ਕਿਉਂ ਜੋ ਡਾਢੇ ਮੀਂਹ ਦੀ ਆਵਾਜ਼ ਆਈ ਹੈ।
ਹੂੰ ਹੂੰ ਹਾਂ, ਉਸ ਤੋਂ ਪਹਿਲਾਂ ਮੈਂ ਚਾਹੁੰਦਾ ਕਿ ਉਨਤਾਲੀ ਆਇਤ ਵੀ ਪੜ੍ਹ ਦਿਓ, ਉਨਤਾਲੀ।
ਤਦ ਲੋਕਾਂ ਨੇ ਇਹ ਵੇਖਿਆ, ਤਦ ਉਹ ਮੂੰਹਾਂ ਭਾਰ ਡਿੱਗੇ ਔਰ ਆਖਿਆ, ਯਹੋਵਾ ਉਹ ਪਰਮੇਸ਼ਰ ਹੈ, ਯਹੋਵਾ ਉਹ ਪਰਮੇਸ਼ਰ ਹੈ।
ਹੂੰ
ਤਾਂ ਏਲੀਆ ਨੇ ਉਹਨਾਂ ਨੂੰ ਆਖਿਆ, ਬਾਲ ਦੇ ਨਬੀਆਂ ਨੂੰ ਫੜ ਲਓ, ਉਹਨਾਂ ਵਿੱਚੋਂ ਇੱਕ ਵੀ ਨਾ ਬਚ ਨਿਕਲੇ।
ਹਾਂ, ਜਿਹੜੇ ਬਾਲ ਦੇਵਤਾ ਦੇ ਨਬੀ ਸੀਗੇ ਤੇ ਐਲੀਆ ਨੇ ਕੀ ਕਿਹਾ? ਇਹਨਾਂ ਨੂੰ ਕੀ ਕਰੋ, ਇਹਨਾਂ ਨੂੰ ਫੜ ਲਓ, ਇਹਨਾਂ ਵਿੱਚੋਂ ਇੱਕ ਵੀ ਨਹੀਂ ਛੱਡਣਾ ਚਾਹੀਦਾ, ਹਨਾ। ਅਗਰ ਇੱਕ ਵੀ ਰਹਿ ਗਿਆ ਨਾ ਤੇ ਜਿਹੜਾ ਇੱਕ ਆ ਉਹ ਤੋਂ ਫਿਰ ਹੋਰ ਗਾਂਹ ਬਹੁਤ ਸਾਰੇ ਪੈਦਾ ਹੋ ਸਕਦੇ ਆ। ਜਿੱਦਾਂ ਕਹਿੰਦੇ ਹੁੰਦੇ ਨਾ, ਇੱਕ ਮਛਲੀ ਸਾਰੇ ਤਲਾਅ ਨੂੰ ਗੰਦਾ ਕਰਦੀ। ਉੱਦਾਂ ਅਗਰ ਇੱਕ ਵੀ ਬਚ ਗਿਆ ਨਾ, ਐਲੀਆ ਕਹਿੰਦਾ ਵੀ ਇੱਕ ਵੀ ਬਚ ਗਿਆ ਤੇ ਇਹਨੇ ਹੋਰ ਬਹੁਤ ਸਾਰੇ ਨਬੀਆਂ ਨੂੰ ਪੈਦਾ ਕਰ ਦੇਣਾ, ਇਸ ਕਰਕੇ ਇੱਕ ਵੀ ਨਾ ਬਚੇ, ਸਾਰਿਆਂ ਨੂੰ ਫੜ ਕੇ ਵੱਢ ਦਿਓ। ਉਸ ਤੋਂ ਅੱਗੇ
ਸੋ ਉਹਨਾਂ ਨੇ ਉਹਨਾਂ ਨੂੰ ਫੜ ਲਿਆ ਅਤੇ ਏਲੀਆ ਨੇ ਉਹਨਾਂ ਨੂੰ ਕਿਸ਼ੋਨ ਕਿਸੋਨ ਦੇ ਨਾਲੇ ਹੇਠਾਂ ਲੈ ਜਾ ਕੇ ਉੱਥੇ ਉਹਨਾਂ ਨੂੰ ਵੱਢ ਸੁੱਟਿਆ।
ਹੂੰ ਹੂੰ ਹੂੰ
ਤਦ ਏਲੀਆ ਨੇ ਅਹਾਬ ਨੂੰ ਆਖਿਆ, ਚੜ੍ਹ ਜਾ ਅਤੇ ਖਾ ਪੀ, ਕਿਉਂ ਜੋ ਡਾਢੇ ਮੀਂਹ ਦੀ ਆਵਾਜ਼ ਆਈ ਹੈ।
ਹੂੰ ਹਾਂ, ਬੋਲੋ ਹਾਲੇਲੂਇਆ।
ਹੁਣ ਗੱਲ ਉੱਥੇ ਫਿਰ ਆ ਗਈ ਜਿੱਥੋਂ ਗੱਲ ਸ਼ੁਰੂ ਹੋਈ ਸੀਗੀ, ਜਿੱਥੋਂ ਐਲੀਆ ਨੇ ਉਹਨਾਂ ਨੂੰ ਇਹ ਸਭ ਕੁਝ ਕਰਨ ਦੇ ਵਾਸਤੇ ਕਿਹਾ ਸੀਗਾ। ਤੇ ਜਦੋਂ ਸਾਰੇ ਨਬੀਆਂ ਨੂੰ ਫੜ ਲਿਆ ਗਿਆ, ਵੱਢ ਦਿੱਤਾ ਗਿਆ, ਤੇ ਐਲੀਆ ਨੇ ਫਿਰ ਅਹਾਬ ਰਾਜੇ ਨੂੰ, ਜਿਹੜਾ ਯਹੂਦੀਆਂ ਦਾ ਰਾਜਾ ਸੀਗਾ, ਜਿਹੜਾ ਇਸਰਾਈਲੀਆਂ ਦਾ ਉਸ ਸਮੇਂ ਦਾ ਰਾਜਾ ਸੀਗਾ, ਕਿਉਂਕਿ ਇਸਰਾਈਲੀ ਬਹੁਤ ਸਮਾਂ ਜਿਹੜਾ ਸੀਗਾ ਰਾਜਿਆਂ ਦੇ ਅਧੀਨ ਰਹੇ, ਉਹ ਰਾਜਿਆਂ ਨੇ ਉਸ ਜਗ੍ਹਾ ਤੇ ਰਾਜ ਕੀਤਾ। ਕਿਸੇ ਨੇ ਚਾਲੀ ਸਾਲ, ਕਿਸੇ ਨੇ ਵੀਹ ਸਾਲ, ਕਿਸੇ ਨੇ ਦੋ ਸਾਲ, ਕਿਸੇ ਨੇ ਦਸ ਸਾਲ, ਕਿਸੇ ਨੇ ਪੰਜ ਸਾਲ, ਇੱਦਾਂ ਰਾਜ ਕਰਦੇ ਰਹੇ। ਅਹਾਬ ਰਾਜਾ ਸੀਗਾ, ਉਹਦੇ ਬਾਰੇ ਐਲੀਆ ਨੇ ਕਿਹਾ ਕਿ ਹੁਣ ਤੂੰ ਕੀ ਕਰ, ਕੀ ਲਿਖਿਆ ਦਾ?
ਖਾ ਪੀ,
ਖਾ ਪੀ। ਇਹ ਭੇਟ ਜਿਹੜੀ ਆ ਰੱਬ ਨੇ ਸਵੀਕਾਰ ਕਰ ਲਈ ਆ, ਤੇਰੇ ਨਬੀ ਜਿਹੜੇ ਸੀਗੇ, ਜਿਹੜੇ ਝੂਠੇ ਨਬੀ ਸੀ ਉਹਨਾਂ ਵੱਢ ਦਿੱਤਾ ਗਿਆ, ਹੁਣ ਤੂੰ ਖਾ ਪੀ ਤੇ ਉਸ ਤੋਂ ਬਾਅਦ
ਕਿਉਂ ਜੋ ਡਾਢੇ ਮੀਂਹ ਦੀ ਆਵਾਜ਼ ਆਈ ਹੈ।
ਹਾਂ ਖਾ ਪੀ ਤੇ ਤੂੰ ਇਹ ਸੁਣ ਲੈ ਜਾ ਕੇ, ਕਿਉਂਕਿ ਡਾਢੇ ਮੀਂਹ ਦੀ ਆਵਾਜ਼ ਜਿਹੜੀ ਆ ਉਹ ਆਈ ਆ। ਡਾਢੇ ਮੀਂਹ ਦੀ ਆਵਾਜ਼, ਮੀਂਹ ਤੋਂ ਪਹਿਲਾਂ ਕੀ ਹੁੰਦਾ ਭਲਾ? ਜਦੋਂ ਮੀਂਹ ਆਉਂਦਾ ਆ, ਮੀਂਹ ਤੋਂ ਪਹਿਲਾਂ ਕੀ ਹੁੰਦਾ? ਬੱਦਲ ਆਉਂਦਾ ਆ। ਮੀਂਹ ਤੋਂ ਪਹਿਲਾਂ ਘਟਾ ਆਉਂਦੀ ਆ। ਮੀਂਹ ਤੋਂ ਪਹਿਲਾਂ ਕਈ ਵਾਰ ਹਵਾ ਚੱਲਦੀ ਆ। ਮੀਂਹ ਤੋਂ ਪਹਿਲਾਂ ਕਈ ਵਾਰ ਐਸਾ ਮਾਹੌਲ ਬਣ ਜਾਂਦਾ ਆ ਕਿ ਸਾਰੇ ਲੋਕੀ ਕਹਿੰਦੇ ਲੈ ਵੀ ਆਪਣੇ ਕੱਪੜੇ ਕੁੱਪੜੇ ਛੱਤਾਂ ਤੋਂ ਲਾਹ ਲਓ, ਮੰਜੇ ਮੁੰਜੇ ਅੰਦਰ ਰੱਖ ਲਓ, ਸਮਾਨ ਚੱਕ ਕੇ ਅੰਦਰ ਰੱਖ ਲਓ। ਤੇ ਦੁਕਾਨਾਂ ਵਾਲੇ ਵੀ ਕਹਿੰਦੇ ਵੀ ਸਮਾਨ ਸਾਰਾ ਅੰਦਰ ਰੱਖ ਦਿਓ ਕਿਉਂਕਿ ਮੀਂਹ ਮੀਂਹ ਆਉਣ ਵਾਲਾ। ਤੇ ਐਲੀਆ ਨੇ ਵੀ ਅਹਾਬ ਨੂੰ ਕਿਹਾ ਕਿ ਹੁਣ ਤੂੰ ਵੇਖ ਮੀਂਹ ਦੀ ਆਵਾਜ਼ ਨੇ ਸੁਣ ਲਾ। ਪੜਾਂਗੇ ਦੁਬਾਰਾ ਅੜਤਾਲੀਆ ਤੋਂ।
ਤਦ ਏਲੀਆ ਨੇ ਅਹਾਬ ਨੂੰ ਆਖਿਆ,
ਤਦ ਐਲੀਆ ਨੇ ਅਹਾਬ ਨੂੰ ਆਖਿਆ, ਚੜ੍ਹ ਜਾ ਅਤੇ ਖਾ ਪੀ।
ਚੜ੍ਹ ਜਾ ਅਤੇ ਖਾ ਪੀ,
ਚੜ੍ਹ ਜਾ ਕਿੱਦਾਂ? ਮਤਲਬ ਕਹਿੰਦਾ ਮੈਂ ਉੱਚੀ ਜਗ੍ਹਾ ਦੇ ਉੱਪਰ ਜਾ ਕੇ ਦੇਖ ਲਾ। ਜਿਹੜੇ ਆਪਾਂ ਇੱਥੇ ਅੰਦਰ ਵਿਹੜੇ 'ਚ ਖੜੇ ਰਵਾਂਗੇ ਜਾਂ ਅੰਦਰ ਬੈਠੇ ਰਵਾਂਗੇ ਤੇ ਸਾਨੂੰ ਪਤਾ ਨਹੀਂ ਲੱਗਣਾ, ਨੀਵੀਂ ਜਗ੍ਹਾ ਤੇ ਹੋਵਾਂਗੇ ਸਾਨੂੰ ਪਤਾ ਨਹੀਂ ਲੱਗਣਾ ਕਿ ਬੱਦਲ ਆ ਗਿਆ। ਤੇ ਐਲੀਆ ਨੇ ਕੀ ਕਿਹਾ? ਚੜ੍ਹ ਜਾ, ਖਾ ਪੀ। ਕਿਉਂ?
ਕਿਉਂ ਜੋ ਡਾਢੇ ਮੀਂਹ ਦੀ ਆਵਾਜ਼ ਆਈ ਹੈ।
ਕਿਉਂ ਜੋ ਡਾਢੇ ਮੀਂਹ ਦੀ ਆਵਾਜ਼ ਆਈ ਆ। ਬੋਲੋ ਹਾਲੇਲੂਇਆ। ਇਹ ਸ਼ਰਾਟੇ ਵਾਲੀ ਆਵਾਜ਼ ਨਹੀਂ ਆ, ਇਹ ਕਾਹਦੀ ਆਵਾਜ਼ ਆ? ਇਹ ਡਾਢੇ ਮੀਂਹ ਵਾਲੀ ਆਵਾਜ਼ ਆ। ਤੇ ਯਹੋਵਾ ਪਰਮੇਸ਼ਰ ਜਦੋਂ ਅਸਮਾਨ ਖੋਲਦਾ ਨਾ, ਤੇ ਉਦੋਂ ਡਾਢੇ ਤਰੀਕੇ ਦੇ ਨਾਲ ਹੀ ਖੋਲਦਾ। ਜਦੋਂ ਯਹੋਵਾ ਪਰਮੇਸ਼ਰ ਬਰਕਤ ਦਿੰਦਾ ਹੈ ਨਾ, ਤੇ ਫਿਰ ਅਸਮਾਨ ਖੋਲ ਕੇ ਬਰਕਤ ਦਿੰਦਾ ਆ। ਜਦੋਂ ਯਹੋਵਾ ਪਰਮੇਸ਼ਰ ਅਸਮਾਨ ਖੋਲਦਾ ਆ ਤੇ ਉਦੋਂ ਫਿਰ ਉਹਨੂੰ ਕੋਈ ਬੰਦ ਕਰ ਸਕਦਾ ਨਹੀਂ। ਬੋਲੋ ਹਾਲੇਲੂਇਆ। ਜਦੋਂ ਯਹੋਵਾ ਪਰਮੇਸ਼ਰ ਅਸਮਾਨ ਖੋਲਦਾ, ਉਹਨੂੰ ਬੰਦ ਕਰਨ ਵਾਲਾ ਕੋਈ ਵੀ ਕੋਈ ਵੀ ਨਹੀਂ ਆ। ਲਿਖਿਆ ਤੂੰ ਚੜ੍ਹ ਜਾ ਤੇ ਵੇਖ ਡਾਢੇ ਮੀਂਹ ਦੀ ਆਵਾਜ਼ ਜਿਹੜੀ ਆ ਉਹ ਆਈ ਆ। ਇਹਦਾ ਮਤਲਬ ਬੱਦਲ ਗਰਜਦੇ ਹੋਣਗੇ ਜ਼ੋਰ ਜ਼ੋਰ ਦੇ ਨਾਲ, ਬਿਜਲੀ ਲਿਸ਼ਕਦੀ ਹੋਵੇਗੀ ਜ਼ੋਰ ਜ਼ੋਰ ਦੇ ਨਾਲ। ਤੇ ਐਲੀਆ ਨੇ ਕਿਹਾ ਵੀ ਹੁਣ ਇਹ ਚੜ੍ਹ ਕੇ ਤੂੰ ਉੱਪਰ ਵੇਖ ਲਾ। ਅੱਛਾ, ਇਹ ਮੀਂਹ ਆਉਣਾ ਆਉਣ ਦੀ ਸੰਭਾਵਨਾ ਕਿੱਦਾਂ ਪੈਦਾ ਹੋਈ? ਮੀਂਹ ਕਿੱਦਾਂ ਆ ਗਿਆ ਭਲਾ? ਕਿਉਂਕਿ ਪਰਮੇਸ਼ਰ ਦੇ ਹਜ਼ੂਰ ਭੇਟ ਸਵੀਕਾਰ ਕਰ ਲਈ ਗਈ ਆ। ਬੋਲੋ ਹਾਲੇਲੂਇਆ। ਜਦੋਂ ਸਾਡੀਆਂ ਭੇਟਾਂ ਨੂੰ ਪਰਮੇਸ਼ਰ ਸਵੀਕਾਰ ਕਰਦਾ ਆ ਤੇ ਫਿਰ ਸਾਡੇ ਵਾਸਤੇ ਅਸਮਾਨ ਅਸਮਾਨ ਖੁੱਲ੍ਹ ਜਾਂਦੇ ਆ, ਸਾਡੇ ਵਾਸਤੇ ਜਿਹੜੇ ਆ ਬੰਦ ਦਰਵਾਜ਼ੇ ਖੁੱਲ੍ਹ ਜਾਂਦੇ ਆ। ਸੋ ਇਸ ਕਰਕੇ ਐਲੀਆ ਨੇ ਕਿਹਾ ਕਿ ਚੜ੍ਹ ਜਾ, ਵੇਖ ਡਾਢੇ ਮੀਂਹ ਦੀ ਆਵਾਜ਼ ਜਿਹੜੀ ਆ ਉਹ ਸੁਣਾਈ ਦੇਣ ਡਈ ਆ। ਉਸ ਤੋਂ ਅੱਗੇ ਪੜਾਂਗੇ।
ਸੋ ਅਹਾਬ ਖਾਣ ਪੀਣ ਨੂੰ ਚੜ੍ਹਿਆ ਅਤੇ ਏਲੀਆ ਕਰਮਲ ਦੀ ਟੀਸੀ ਉੱਤੇ ਚੜ੍ਹਿਆ ਅਤੇ ਧਰਤੀ ਤੀਕ ਨੀਵਿਆਂ ਔਰ ਆਪਣਾ ਮੂੰਹ।
ਹੂੰ ਹੂੰ।